ਕਾਰੋਬਾਰੀ ਦੇ ਕਤਲ ਦੀ ਕਾਲਾ ਰਾਣਾ ਗੈਂਗ ਨੇ ਲਈ ਜ਼ਿੰਮੇਵਾਰੀ, ਕਿਹਾ ਸਾਡੇ ਐਂਟੀ ਚੱਲਣ ਵਾਲਿਆਂ ਦਾ ਇਹ ਹੋਵੇਗਾ ਹਾਲ। ਕੱਲ ਕਾਰੋਬਾਰੀ ਸ਼ਾਂਤਨੂ ਦਾ ਗੋਲੀਆਂ ਮਾਰ ਕੇ ਕੀਤਾ ਗਿਆ ਸੀ ਕਤਲ। ਨੀਟ ਯੂਜੀ ਦੋ ਹਜ਼ਾਰ ਪੱਚੀ ਦਾ ਰਿਜ਼ਲਟ ਜਾਰੀ, ਰਾਜਸਥਾਨ ਦੇ ਮਹੇਸ਼ ਦਾ ਆਲ ਇੰਡੀਆ ਪਹਿਲਾ ਰੈਂਕ, ਪੰਜਾਬ ਦੇ ਕੇਸ਼ਵ ਮਿੱਤਲ ਸੱਤਵੇਂ ਰੈਂਕ ਦੇ ਨਾਲ ਬਣੇ ਸਟੇਟ ਟੌਪਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਇਹ ਖਬਰ shiromani akali dal ਤੇ BJP ਦੇ ਨਾਲ ਜੁੜੀ ਹੋਈ ਹੈ। ਖਬਰ ਦਾ ਜੇਕਰ ਬੇਸ ਦੀ ਆਧਾਰ ਦੀ ਗੱਲ ਕੀਤੀ ਜਾਵੇ ਤਾਂ ਚਰਚਾ ਹੋ ਰਹੀ ਹੈ ਗੱਠਜੋੜ ਦੀ। ਗੱਠਜੋੜ ਨੂੰ ਲੈ ਕੇ ਹੁਣ ਬਿਆਨ ਆਉਣੇ ਮੁੜ ਤੋਂ ਸ਼ੁਰੂ ਹੋ ਚੁੱਕੇ ਨੇ। News eighteen ਤੇ ਬਲਵਿੰਦਰ ਸਿੰਘ ਭੂੰਦੜ ਦਾ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਜੇ BJP ਪੰਜਾਬ ਦੇ ਮਸਲੇ ਹੱਲ ਕਰੇਗੀ ਤਾਂ ਗੱਠਜੋੜ ਹੋਵੇਗਾ। ਮਸਲੇ ਹੱਲ ਹੋਣ ਤੇ shiromani akali dal ਤੇ BJP ਦੇ ਵਿਚਾਲੇ ਗੱਠਜੋੜ ਹੋਵੇਗਾ। ਵੱਡੇ ਭਰਾ ਦੀ ਭੂਮਿਕਾ ਦੇ ਵਿੱਚ akali dal ਹੋਵੇਗਾ। ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਹਾਲਾਂਕਿ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ akali dal ਹੋਵੇਗਾ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਹਾਲਾਂਕਿ ਖਬਰਾਂ ਜਿਹੀਆਂ ਕਈ ਵਾਰ ਆਈਆਂ, ਚਰਚਾਵਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵੇਲੇ ਵੀ ਹੋਈਆਂ। ਤੁਹਾਨੂੰ ਦੱਸ ਦਈਏ ਕਿ ਕਿਸਾਨੀ ਅੰਦੋਲਨ ਵੇਲੇ ਜਿਹੜੇ ਕਿ BJP ਤੇ akali dal ਦੇ ਰਾਹ ਵੱਖ-ਵੱਖ ਹੁੰਦੇ ਨੇ। ਫਿਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ akali dal ਤੇ BJP ਆਪੋ ਆਪਣੇ ਦਮ ਤੇ ਲੜੀਆਂ ਗਈਆਂ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵੀ ਅਲੱਗ-ਅਲੱਗ ਲੜੀਆਂ ਗਈਆਂ। ਤਾਂ ਹੁਣ ਜਦੋਂ ਕਿ ਦੋ ਹਜ਼ਾਰ ਸਤਾਈ ਦੀ ਤਿਆਰੀ ਸਾਰੀਆਂ ਪਾਰਟੀਆਂ ਦੇ ਵੱਲੋਂ ਖਿੱਚੀ ਜਾ ਰਹੀ ਹੈ, ਤਾਂ ਇਸ ਦੇ ਵਿਚਾਲੇ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ News eighteen ਤੇ ਵੱਡਾ ਬਿਆਨ ਦਿੱਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ BJP ਪੰਜਾਬ ਦੇ ਮਸਲੇ ਹੱਲ ਕਰੇਗੀ ਤਾਂ ਗੱਠਜੋੜ ਹੋਵੇਗਾ। ਹੁਣ ਵੱਡਾ ਸਵਾਲ ਹੈ ਕਿ ਕਿਹੜੇ-ਕਿਹੜੇ ਮਸਲਿਆਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਕੀ ਬੰਦੀ ਸਿੱਖਾਂ ਦੇ ਮੁੱਦੇ ਦਾ ਜ਼ਿਕਰ ਕੀਤਾ ਜਾ ਰਿਹਾ ਜਾਂ ਪੰਜਾਬ ਦੇ ਨਾਲ ਜੁੜੇ ਹੋਰ ਮੁੱਦਿਆਂ ਦਾ akali dal ਜ਼ਿਕਰ ਕਰ ਰਿਹਾ। ਨਾਲ ਹਾਲਾਂਕਿ ਇਸ ਗੱਲ ਦਾ ਜੋ ਜ਼ਿਕਰ ਕੀਤਾ ਕਿ ਜੇ BJP ਪੰਜਾਬ ਦੇ ਮਸਲੇ ਹੱਲ ਕਰੇਗੀ ਤਾਂ ਫਿਰ ਗੱਠਜੋੜ ਹੋਵੇਗਾ। ਮਸਲੇ ਹੱਲ ਹੋਣ ਤੇ shiromani akali dal ਤੇ BJP ਵਿਚਾਲੇ ਗੱਠਜੋੜ ਹੋਵੇਗਾ। ਨਾਲ ਇਸ ਗੱਲ ਦਾ ਵੀ ਜ਼ਿਕਰ ਕਰ ਗਏ ਬਲਵਿੰਦਰ ਸਿੰਘ ਭੂੰਦੜ ਕਿ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਹੋਵੇਗਾ akali dal. ਹਾਲਾਂਕਿ ਹੁਣ ਇਹ ਸਵਾਲ ਹੈ ਕਿ ਕੀ BJP ਨੂੰ ਇਹ ਮਨਜ਼ੂਰ ਹੋਵੇਗਾ ਕਿ shiromani akali dal ਮੁੜ ਤੋਂ ਇਸ ਗੱਠਜੋੜ ਦੇ ਵਿੱਚ ਵੱਡੇ ਭਰਾ ਦੀ ਭੂਮਿਕਾ ਵਿੱਚ ਹੋਵੇਗਾ।
ਅਲਾਈਅੰਸ ਨੂੰ ਲੈ ਕੇ ਤੁਹਾਨੂੰ ਲੱਗਦਾ ਗੱਠਜੋੜ ਦੀ ਜ਼ਰੂਰਤ ਹੈ?
ਦੇਖੋ, ਮੈਂ ਇਸ ਤੇ ਨਾ ਕੁਝ ਕਹਿਣਾ, ਨਾ ਮੈਂ ਉਹਨਾਂ ਨੇ ਕਿ ਜੇ ਕੋਈ ਕਿਹਾ ਮੈਂ ਉਹਨਾਂ ਤੇ ਕਮੈਂਟ ਕਰਨਾ। ਮੈਂ ਤੇ ਇੱਕ ਗੱਲ ਕਹਿਣਾ ਕਿ ਅੱਜ ਸਾਡੇ ਸਾਹਮਣੇ ਨਿਸ਼ਾਨਾ ਹੈ ਕਿ akali dal ਨੂੰ ਕਿਵੇਂ ਤਕੜਾ ਕਰਨਾ ਹੈ ਤੇ ਪੰਜਾਬ ਨੂੰ ਕਿਵੇਂ ਬਚਾਉਣਾ, ਨੂੰ akali dal ਹੀ ਬਚਾ ਸਕਦਾ।
ਉਹ ਕਹਿੰਦੇ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਦੇਖਿਆ ਜਾਵੇ BJP ਤੇ akali dal ਦੀ ਵਧੀਆ ਬਣ ਜਾਂਦੀ ਹੈ।
ਕੋਈ ਪਰਸੈਂਟੇਜ ਨਾਲ ਨਹੀਂ ਲੜਿਆ ਜਾਂਦਾ, ਦੇਸ਼ ਦੀਆਂ ਚੋਣਾਂ ਕਿਸੇ ਅਸੂਲ ਤੇ ਲੜੀਆਂ ਜਾਂਦੀਆਂ। ਸੋ ਅਸੂਲ ਦੇ ਮੁਤਾਬਕ ਸਾਡੇ ਜਿਹੜੇ
ਤੁਹਾਨੂੰ ਲੱਗਦਾ ਅਲਾਈਅੰਸ ਹੋਣਾ ਚਾਹੀਦਾ, ਲੋੜ ਹੈ?
ਸਾਡੇ ਜਿਹੜੇ ਮਸਲੇ ਆ ਉਹਨੂੰ ਕੋਈ ਹੱਲ ਕਰਨ,
ਜੇ ਮਸਲੇ ਹੱਲ ਕਰਨ ਤੇ ਅਲਾਈਅੰਸ ਹੋ ਜਾਏਗਾ।
ਮਸਲੇ ਕੋਈ ਵੀ ਹੱਲ ਕਰਨ,
ਮਸਲੇ ਹੱਲ ਹੋ ਜਾਣ ਤਾਂ ਅਲਾਈਅੰਸ ਹੋ ਜਾਏਗਾ, ਫਿਰ ਅਲਾਈਅੰਸ ਕੀਤਾ ਜਾ ਕਿਹੜੇ ਕਿਹੜੇ ਮਸਲੇ ਆ ਜਿਨ੍ਹਾਂ ਦਾ ਕੀਤਾ ਤਾਂ ਅਲਾਈਅੰਸ ਹੋ ਜਾਏਗਾ?
ਫਿਰ ਅੱਗੇ ਹੋ ਸਕਦੀ ਹੈ ਗੱਲ, ਅੱਗੇ ਅੱਗੇ ਸੋਚਿਆ ਜਾ ਸਕਦਾ। ਕੋਈ ਨਹੀਂ, ਪਹਿਲ ਸਭ ਤੋਂ ਵੱਡਾ ਪਾਣੀ ਦਾ ਮਸਲਾ ਹੈ, ਬੰਦੀ ਸਿੱਖਾਂ ਦਾ ਮਸਲਾ ਹੈ, ਫੈਡਰਲ ਸਿਸਟਮ ਜਿਹੜਾ ਤਬਾਹ ਹੋ ਗਿਆ ਉਹਦਾ ਮਸਲਾ ਹੈ, ਇੰਡਸਟਰੀ ਦਾ ਮਸਲਾ ਹੈ, ਬਾਰਡਰ ਖੋਲ੍ਹਣ ਦਾ ਮਸਲਾ ਹੈ, ਫੌਜਾਂ ਦੀ ਭਰਤੀ ਦਾ ਮਸਲਾ ਹੈ, ਸੋ ਮੈਨੀ ਪ੍ਰੋਬਲਮਸ ਕ੍ਰੀਏਟ ਕਰ ਛੱਡੀਆਂ।
ਅਗਰ ਇਹ ਹੱਲ ਹੁੰਦੇ ਆ ਤਾਂ ਫਿਰ ਅਲਾਈਅੰਸ ਹੋ ਜਾਏ।
ਬਿਲਕੁਲ ਹੰਡਰਡ ਪਰਸੈਂਟ ਇਹ ਹੱਲ ਕਰ ਦੇਣ, ਸਾਨੂੰ ਤਾਂ ਲੋੜ ਹੀ ਨਹੀਂ ਕਰ
ਛੋਟੇ ਭਾਈ ਦੀ ਭੂਮਿਕਾ 'ਚ ਜਾਂ ਕਿਸ ਤਰੀਕੇ?
ਨੋ ਨੋ ਰਹਿਣਾ ਵੱਡੇ ਭਾਈ ਹੈ।
ਤਾਂ ਉੱਥੇ shiromani akali dal ਦੇ ਗੱਠਜੋੜ ਤੇ BJP ਦਾ ਵੱਡਾ ਬਿਆਨ ਹੈ। ਐਸ ਐਸ ਚੰਨੀ ਨੇ akali dal ਦੇ ਨਾਲ ਗੱਠਜੋੜ ਦੇ ਸੰਕੇਤ ਦਿੱਤੇ ਨੇ। ਐਸ ਐਸ ਚੰਨੀ ਨੇ ਕਿਹਾ ਕਿ ਗੱਠਜੋੜ ਹੋਣ ਤੇ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਹੋਵੇਗੀ BJP. ਹਾਲਾਂਕਿ ਦਾਅਵੇ ਦੋਵੇਂ ਧਿਰਾਂ ਦੇ ਵੱਲੋਂ ਕੀਤੇ ਜਾ ਰਹੇ ਨੇ। akali dal ਦਾ ਇਹ ਕਹਿਣਾ ਹੈ ਕਿ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ akali dal ਹੋਵੇਗਾ, BJP ਦਾ ਕਹਿਣਾ ਹੈ ਕਿ ਗੱਠਜੋੜ ਹੋਣ ਤੇ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ BJP ਹੋਵੇਗੀ। ਹਾਲਾਂਕਿ ਦੋਵਾਂ ਵੱਲੋਂ ਦਾਅਵਾ ਇੱਕ ਹੀ ਕੀਤਾ ਜਾ ਰਿਹਾ ਹੈ, ਇਹ ਸੰਭਵ ਤਾਂ ਨਹੀਂ ਹੋ ਸਕਦਾ। ਵੱਡਾ ਭਰਾ ਤਾਂ ਇੱਕ ਹੀ ਹੋਵੇਗਾ, ਦੂਜੇ ਨੂੰ ਛੋਟਾ ਭਰਾ ਹੀ ਮੰਨਣਾ ਪਵੇਗਾ। ਐਸ ਐਸ ਚੰਨੀ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਭਾਜਪਾ ਹੁਣ ਪਹਿਲਾਂ ਵਾਲੀ ਭਾਜਪਾ ਨਹੀਂ ਰਹੀ, ਸਾਰੀਆਂ ਸੀਟਾਂ ਤੇ ਚੋਣਾਂ ਲੜ ਚੁੱਕੀ ਹੈ BJP. ਇਸ ਗੱਲ ਦਾ ਵੀ BJP ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ।
ਅਮਰਿੰਦਰ ਸਿੰਘ ਮਲੂਕਾ ਹੋਰੀ ਕਹਿ ਰਹੇ, ਕਹਿੰਦੇ ਕਿ BJP ਦੇ ਨਾਲ ਗੱਠਜੋੜ ਹੋਏਗਾ ਤਾਂ ਸਰਕਾਰ ਬਣ ਸਕਦੀ ਹੈ। BJP ਨੂੰ ਇਹ ਲੱਗਦਾ ਕਿ ਤੇਈ ਸੀਟਾਂ ਤੇ ਚਰਚਾ ਰਵੇ ਜਾਂ ਸੀਟ ਸ਼ੇਅਰਿੰਗ ਵਧੇ ਜੇ ਗੱਠਜੋੜ ਹੁੰਦਾ ਤਾਂ?
ਨਹੀਂ, ਪਹਿਲੀ BJP ਨਹੀਂ ਰਹੀ।
ਹਾਂ,
ਹੁਣ ਤਾਂ ਅਸੀਂ ਤੇਰਾਂ ਸੀਟਾਂ ਵੀ ਜਿਹੜੀਆਂ ਹੈਗੀਆਂ ਅਸੀਂ ਕੰਟੈਸਟ ਕਰ ਲਈਆਂ ਨੇ, ਇੱਕ ਸੌ ਸਤਾਰਾਂ ਵੀ ਕੰਟੈਸਟ ਕਰ ਲਈਆਂ ਨੇ ਔਰ ਸਾਡੇ ਕੋਲੇ ਕੋਈ ਲੀਡਰਸ਼ਿਪ ਦੀ ਘਾਟ ਨਹੀਂ, ਕੋਈ ਵੋਟਰ ਦੀ, ਆਪਣਾ ਕਿਸੇ ਵਰਕਰ ਦੀ ਘਾਟ ਨਹੀਂ। ਸੋ ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੈਗੀ।
ਕਿੰਨੀਆਂ ਸੀਟਾਂ ਤੁਹਾਨੂੰ ਲੱਗਦੀਆਂ ਕਿ ਜੇ ਗੱਠਜੋੜ ਹੁੰਦਾ?
ਇਹ ਇਹ ਫੈਸਲਾ ਤਾਂ ਉੱਪਰ ਹੀ ਹੋਏਗਾ।
ਨਹੀਂ, ਵੱਡੇ ਭਰਾ ਦੀ ਭੂਮਿਕਾ 'ਚ BJP ਆਉਣਾ ਚਾਹੁੰਦੀ ਹੈ।
ਹਾਂ, ਬਿਲਕੁਲ ਆਏਗੀ, ਬਿਲਕੁਲ ਆਏਗੀ।
ਹਾਂ,
ਵੱਡਾ ਹੁਣ ਛੋਟਾ ਭਰਾ ਵਾਲੀ ਕੋਈ ਗੱਲ ਨਹੀਂ।
ਲੇਕਿਨ akali dal ਕਹਿ ਰਿਹਾ ਕਿ ਵੱਡੇ ਭਰਾ ਦੀ ਭੂਮਿਕਾ 'ਚ ਅਸੀਂ ਰਵਾਂਗੇ।
ਨਾਲੇ ਹੁਣ ਉਹ ਬੜੇ ਉਹ ਸਿਮ ਨਹੀਂ ਨਹੀਂ ਉਹ ਸਿਮਟ ਗਏ ਨੇ।
ਹਾਂ
ਉਹਨਾਂ ਨੂੰ ਹੁਣ ਪਤਾ ਇਸ ਗੱਲ ਦਾ ਕਿ ਵੱਡਿਆਂ ਵਾਲੀ ਕੋਈ ਗੱਲ ਨਹੀਂ।
ਹਾਂ, ਲੇਕਿਨ akali dal ਇਹ ਕਹਿ ਰਿਹਾ ਕਿ ਜੇ ਅਲਾਈਅੰਸ ਹੁੰਦਾ ਤਾਂ ਛੋਟੇ ਭਰਾ ਦੀ ਭੂਮਿਕਾ 'ਚ ਅਸੀਂ ਨਹੀਂ ਜਾਵਾਂਗੇ, ਅਸੀਂ ਵੱਡੇ ਭਰਾ ਦੀ ਭੂਮਿਕਾ 'ਚ ਜਾਵਾਂਗੇ।
ਚਲੋ, ਇਹ ਤੇ ਮੈਟਰ ਆਫ ਡਿਸਕਸ਼ਨ ਹੈ ਜੀ।
ਹੂੰ ਬਰਾਬਰ ਤੇ ਵੀ ਗੱਲ ਬਣੇਗੀ ਕਿ ਬਰਾਬਰ ਦਾ ਹੋ ਜੇ, ਦੋਵੇਂ ਭਰਾ ਇੱਕੋ ਜਿਹੇ ਹੋ ਜਾਣ।
ਜਦੋਂ ਗੱਲ ਨਹੀਂ, ਬਰਾਬਰ ਨਹੀਂ, ਬਰਾਬਰ ਵਾਲੀ ਗੱਲ ਨਹੀਂ।
BJP ਵੱਡੇ ਭਰਾ ਦੀ ਭੂਮਿਕਾ ਵੱਡੇ ਭਰਾ ਦੀ ਭੂਮਿਕਾ 'ਚ ਰਹੇਗੀ।
ਬਿਲਕੁਲ।
ਇਹ ਵੀ akali dal ਕਹਿ ਰਿਹਾ ਹੈ ਕਿ ਪੰਜਾਬ ਦੇ ਮਸਲੇ ਹੱਲ ਕਰ ਦਿਓ, ਸਿੱਖਾਂ ਦਾ ਮਸਲਾ, ਇੰਡਸਟਰੀ ਦਾ, ਕਿਸਾਨੀ ਦਾ, ਬਾਰਡਰ ਦਾ, ਫਿਰ ਅਸੀਂ ਗੱਠਜੋੜ ਕਰਾਂਗੇ।
ਹੁਣ ਦੇਖੋ, ਜਿਹੜੀ BJP ਹੈ ਉਹ ਇਕੱਲੇ ਅਕਾਲੀਆਂ ਵਾਸਤੇ ਨਹੀਂ ਕੰਮ ਕਰਦੀ, ਨਾ ਅਲਾਇੰਸ ਵਾਸਤੇ ਕੰਮ ਕਰਦੀ, ਉਹ ਤੇ ਪੰਜਾਬ ਵਾਸਤੇ ਕੰਮ ਕਰ ਰਹੀ ਹੈ, ਪੰਜਾਬ ਦੀ ਜਨਤਾ ਵਾਸਤੇ ਕੰਮ ਕਰ ਰਹੀ ਹੈ। ਜਿੰਨੇ ਵੀ ਮਸਲੇ ਆਪਾਂ ਨੂੰ ਪਤਾ ਹੈ ਕਿੰਨੇ ਕਿੰਨੇ ਹੱਲ ਹੱਲ ਹੋ ਗਏ ਨੇ ਔਰ ਹੋਰ ਵੀ ਹੱਲ ਹੋਣਗੇ। ਉਹ ਇਹ ਅਲਾਇੰਸ ਹੋਵੇ ਚਾਹੇ ਨਾ ਹੋਵੇ, ਮਸਲੇ ਹੱਲ ਹੋਣੇ ਹੀ ਹੋਣ।
ਇਹ ਮਸਲੇ ਹੱਲ ਹੋ ਜਾਣਗੇ ਸਤਾਈ ਤੋਂ ਪਹਿਲਾਂ, ਫਿਰ ਤਾਂ ਗੱਠਜੋੜ ਪੱਕਾ।
ਬਿਲਕੁਲ। ਚਲੋ, ਟਾਈਮ will tell.
ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਹੀ ਜੁੜੇ ਹੋਏ ਨੇ। ਆ ਪੰਕਜ, ਹਾਲਾਂਕਿ ਬਿਆਨ ਅਲੱਗ-ਅਲੱਗ ਆ ਰਹੇ ਨੇ, ਇਸ ਗੱਠਜੋੜ ਦੀ ਹਮਾਇਤ ਵੀ ਕੀਤੀ ਜਾ ਰਹੀ ਹੈ, ਪਰ ਵੱਡਾ ਸਵਾਲ ਹੈ ਕਿ ਛੋਟਾ ਭਰਾ ਬਣਨ ਵਾਸਤੇ ਕੋਈ ਵੀ ਤਿਆਰ ਨਹੀਂ ਹੈ।
ਆ ਦੇਖੋ, ਦੋ ਪਰਮਿੰਦਰ ਅਹਿਮ ਗੱਲਾਂ ਨੇ। ਪਹਿਲੀ ਗੱਲ ਇਹ ਹੈ ਕਿ akali dal ਸਮਝੌਤਾ ਤਾਂ ਕਰੇਗਾ ਜਿਹੜੀ ਉਹਨਾਂ ਦੇ ਮਸਲੇ ਨੇ ਕਿ ਇੱਕ ਤਾਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਪਾਣੀਆਂ ਦੇ ਮਸਲੇ ਦੇ ਉੱਤੇ ਫੈਸਲਾ ਹੋਵੇ, ਪੰਜਾਬ ਬਾਰਡਰ ਸਟੇਟ ਹੈ, ਪੈਕੇਜ ਦਿੱਤਾ ਜਾਵੇ। ਇਹ ਮੰਗਾਂ ਪਹਿਲਾਂ ਵੀ ਜਿਹੜੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਜਦੋਂ ਗੱਠਜੋੜ ਦੀ ਗੱਲ ਚੱਲੀ ਸੀਗੀ, ਉਸ ਵੇਲੇ ਵੀ akali dal B J P ਦਾ ਗੱਠਜੋੜ ਇਸ ਕਰਕੇ ਨਹੀਂ ਹੋ ਸਕਿਆ ਸੀਗਾ ਕਿਉਂਕਿ ਅਕਾਲੀ ਦਲ ਇਹ ਚਾਹੁੰਦਾ ਸੀਗਾ ਕਿ ਕੇਂਦਰ ਸਰਕਾਰ ਪਹਿਲਾਂ ਇਹਨਾਂ ਮੰਗਾਂ ਦੇ ਉੱਤੇ ਫੈਸਲਾ ਕਰੇ, ਫਿਰ ਗੱਠਜੋੜ ਜਿਹੜਾ ਉਹ ਕੀਤਾ ਜਾਏਗਾ। ਅੱਜ ਵੀ ਬਲਵਿੰਦਰ ਸਿੰਘ ਭੂੰਦੜ ਹੋਰਾਂ ਨਾਲ ਜਦੋਂ ਗੱਲ ਹੋਈ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕੇਂਦਰ ਸਰਕਾਰ ਨੂੰ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ, ਜਿਹੜੀਆਂ ਅਕਾਲੀ ਦਲ ਲਗਾਤਾਰ ਜਿਸ ਗੱਲ ਤੇ ਸੰਘਰਸ਼ ਕਰਦਾ, ਚਾਹੇ ਬੰਦੀ ਸਿੰਘਾਂ ਨੂੰ ਰਿਹਾ ਕਰੋ, ਚਾਹੇ ਪਾਣੀ ਦੇ ਮਸਲੇ ਦਾ ਫੈਸਲਾ ਹੋਵੇ, ਚਾਹੇ ਬਾਰਡਰ ਸਟੇਟ ਦਾ ਹੋਵੇ, ਇਸ ਬਾਰੇ ਜਦੋਂ ਕੇਂਦਰ ਸਰਕਾਰ ਫੈਸਲਾ ਕਰੇਗੀ ਤਾਂ ਉਸ ਤੋਂ ਬਾਅਦ ਅਲਾਈਅੰਸ ਵਾਲੇ ਪਾਸੇ ਗੱਲ ਜਿਹੜੀ ਆ ਉਹ ਤੁਰ ਸਕਦੀ ਹੈ।
ਹੂੰ
ਦੂਸਰੀ ਗੱਲ ਹੁਣ ਕਿਉਂਕਿ ਪਹਿਲਾਂ ਜਿਹੜਾ ਅਕਾਲੀ ਰਿਹਾ ਪੱਚੀ ਸਾਲ ਚੱਲਿਆ, ਜਿਸ ਦੇ ਵਿੱਚ ਮਹਿਜ਼ ਤੇਈ ਸੀਟਾਂ ਦੇ ਉੱਤੇ BJP ਲੋਕ ਸਭਾ ਵਿਧਾਨ ਸਭਾ ਦੀ ਚੋਣ ਲੜਦੀ ਸੀਗੀ ਔਰ ਲੋਕ ਸਭਾ ਦੇ ਵਿੱਚ ਤਿੰਨ ਸੀਟਾਂ ਤੇ ਚੋਣ ਲੜਦੀ ਸੀਗੀ। ਹੁਣ ਸਥਿਤੀ ਬਦਲੀ ਹੈ, BJP ਇਹ ਚਾਹੁੰਦੀ ਹੈ ਕਿ ਜਾਂ ਤਾਂ ਬਰਾਬਰ ਦਾ ਦਰਜਾ ਮਿਲੇ, ਸੀਟਾਂ ਜਿਹੜੀਆਂ ਨੇ ਬਰਾਬਰ ਹੋਣ, ਜਾਂ ਫਿਰ ਜਿਹੜਾ ਵਾ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ BJP ਜਿਹੜਾ ਉਹ ਆਉਣਾ ਚਾਹੁੰਦੀ ਹੈ।
ਜੀ
ਇਹ ਦੋ ਗੱਲਾਂ ਕਰਕੇ ਅਲਾਈਅੰਸ ਨੂੰ ਲੈ ਕੇ ਲੋਕ ਸਭਾ ਤੋਂ ਪਹਿਲਾਂ ਵੀ ਅਲਾਈਅੰਸ ਨਹੀਂ ਹੋ ਸਕਿਆ ਔਰ ਹੁਣ ਵੀ, ਕਿਉਂਕਿ ਅੱਜ ਮਲੂਕਾ ਹੋਰੀ ਜਦੋਂ ਜਿਹੜੇ ਨੇ ਅਕਾਲੀ ਦਲ 'ਚ ਵਾਪਸੀ ਕਰਦੇ ਨੇ, ਉਹ ਵੀ ਇਸ ਗੱਲ ਤੇ ਜ਼ੋਰ ਲਗਾ ਕੇ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਪਾਰਟੀ ਦੇ ਵਰਕਰ ਇਹ ਚਾਹੁੰਦੇ ਨੇ ਕਿ ਜੇਕਰ ਅਲਾਈਅੰਸ ਹੁੰਦਾ ਹੈ, ਦੋਵੇਂ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ, ਤਾਂ ਵੋਟ ਪਰਸੈਂਟੇਜ ਬਾਕੀ ਪਾਰਟੀਆਂ ਦੇ ਮੁਕਾਬਲੇ ਜ਼ਿਆਦਾ ਹੋਏਗਾ ਔਰ ਸਰਕਾਰ ਦੋ ਹਜ਼ਾਰ ਸਤਾਈ 'ਚ ਬਣ ਸਕਦੀ ਹੈ। ਲੇਕਿਨ ਸਵਾਲ ਇਹ ਹੈ ਕਿ ਇਹਨਾਂ ਦੋਵਾਂ ਮਸਲਿਆਂ ਤੇ ਕੀ ਕੁਝ ਫੈਸਲਾ ਹੁੰਦਾ। ਹਾਲਾਂਕਿ ਰਵਨੀਤ ਸਿੰਘ ਬਿੱਟੂ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ ਕਿ ਪ੍ਰਧਾਨ ਮੰਤਰੀ ਨਾਲ ਜਦੋਂ ਗੱਲ ਹੋਈ ਉਹਨਾਂ ਦੀ ਬੰਦੀ ਸਿੰਘਾਂ ਦੇ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਅਗਲੇ ਸਾਲ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾ ਸਕਦਾ ਹੈ।
ਜੀ
ਇਸ ਬਾਰੇ ਵੀ ਕੇਂਦਰ ਸਰਕਾਰ ਜਿਹੜਾ ਸੋਚ ਰਹੀ ਹੈ, ਵਿਚਾਰ ਕਰ ਰਹੀ ਹੈ। ਤਾਂ ਇਹ ਕਿਤੇ ਨਾ ਕਿਤੇ ਅਜੇ ਤਾਂ ਨਹੀਂ, ਲੇਕਿਨ ਗੱਲ ਜਿਹੜੀ ਜ਼ਰੂਰ ਤੁਰਨੀ ਸ਼ੁਰੂ ਹੋ ਗਈ ਹੈ, ਕਿਉਂਕਿ ਸਤਾਈ ਨੂੰ ਅਜੇ ਸਮਾਂ ਪਿਆ, ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੈਠਕਾਂ ਦਾ ਦੌਰ ਜਾਰੀ ਹੋਵੇ ਔਰ ਕਿਸ ਤਰੀਕੇ ਦੇ ਨਾਲ ਕਿਸ ਪਾਸੇ ਸਿਆਸਤ ਜਾਂਦੀ ਹੈ ਉਹ ਦੇਖਣ ਵਾਲੀ ਗੱਲ ਹੋਏਗੀ।
ਆ ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਖੈਰ, ਇਹ ਸਵਾਲ ਤਾਂ ਬਰਕਰਾਰ ਹੈ ਕਿ ਆਖਰਕਾਰ ਕਿਹੜੀਆਂ ਸ਼ਰਤਾਂ ਤੇ ਕਿਵੇਂ ਗੱਠਜੋੜ ਹੋਵੇਗਾ, ਇਹ ਤਾਂ ਇਹ ਜੇ ਭਵਿੱਖ ਦੀ ਗੱਲ ਹੈ, ਪਰ ਬਿਆਨ ਜ਼ਰੂਰ ਸਾਹਮਣੇ ਆ ਰਹੇ ਨੇ। ਹਾਲਾਂਕਿ ਦੋਵੇਂ ਧਿਰਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ BJP ਕਹਿ ਰਹੀ ਹੈ ਕਿ ਉਹਨਾਂ ਦੀ ਪਾਰਟੀ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਹੋਵੇਗੀ, ਅਕਾਲੀ ਦਲ ਇਹ ਕਹਿ ਰਿਹਾ ਕਿ ਪਹਿਲਾਂ ਦੀ ਤਰ੍ਹਾਂ ਅਕਾਲੀ ਦਲ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਹੋਵੇਗਾ। ਆ ਤਾਂ ਇਸ ਦੇ ਵਿਚਾਲੇ ਗੱਠਜੋੜ ਕਿਵੇਂ ਸੰਭਵ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ, ਇਹ ਖੈਰ ਵੇਖਣਾ ਹੋਵੇਗਾ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅੰਮ੍ਰਿਤਪਾਲ ਮਹਿਰੋਂ ਦੀ। ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਆਇਆ ਹੈ ਅਸਤਰ। ਅਸਤਰ ਨੇ ਵਿਦੇਸ਼ ਤੋਂ ਵੀਡੀਓ ਜਾਰੀ ਕੀਤਾ ਹੈ। ਅਸਤਰ ਦੇ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪੁਲਿਸ ਨੇ ਅੰਮ੍ਰਿਤਪਾਲ ਦੇ ਪਿਤਾ ਨੂੰ ਹਿਰਾਸਤ ਵਿੱਚ ਲਿਆ। ਅੰਮ੍ਰਿਤਪਾਲ ਦੀ ਭੈਣ ਨੂੰ ਥਾਣੇ ਲੈ ਕੇ ਗਈ ਹੈ ਪੁਲਿਸ, ਜੋ ਕਿ ਮਹਿਰੋਂ ਦਾ ਸਮਰਥਕ ਹੈ ਅਸਤਰ, ਉਸ ਦੇ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਜਾ ਰਿਹਾ ਹੈ ਮਹਿਰੋਂ ਦੇ ਪਰਿਵਾਰ ਨੂੰ ਪਰੇਸ਼ਾਨ ਕਰਨਾ ਗਲਤ ਹੈ। ਤਾਂ ਅਸਤਰ ਦੇ ਉਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਮਹਿਰੋਂ ਦੇ ਪਰਿਵਾਰ ਨੂੰ ਪਰੇਸ਼ਾਨ ਕਰਨਾ ਗਲਤ ਹੈ।
ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਜਿਹੜੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਿਤਾ ਜੀ ਆ, ਉਹਨਾਂ ਨੂੰ ਪੰਜਾਬ ਪੁਲਿਸ ਨੇ ਜਬਰੀ ਅਰੈਸਟ ਕੀਤਾ ਹੋਇਆ। ਉਹਨਾਂ ਦੇ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਮੂਲੀਅਤ ਨਹੀਂ ਹੈਗੀ ਕਿਸੇ ਵੀ ਕਾਰਵਾਈ ਦੇ ਵਿੱਚ ਕੁਝ ਵੀ, ਪਰ ਉਹਨਾਂ ਨੂੰ ਬਿਨਾਂ ਕਿਸੇ ਪਰਚੇ ਤੋਂ, ਬਿਨਾਂ ਕਿਸੇ ਕਸੂਰ ਤੋਂ ਚੱਕ ਕੇ ਥਾਣੇ ਲਿਜਾਇਆ ਗਿਆ। ਕੱਲ੍ਹ ਦੇ ਅਰੈਸਟ ਕੀਤੇ ਹੋਏ ਆ। ਅੱਜ ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਇੱਕ ਸਿਸਟਰ ਆ, ਉਹਨਾਂ ਨੂੰ ਮਹਿਣੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਚੱਕ ਕੇ ਲੈ ਗਈ ਆ। ਇਹ ਹੁਣ ਪੰਜਾਬ ਪੁਲਿਸ ਤੇ ਇਹ ਸਰਕਾਰ ਪ੍ਰਸ਼ਾਸਨ ਜਿਹੜਾ ਆ ਇਹ ਚੀਜ਼ ਤੈਅ ਕਰ ਲਵੇ ਵੀ ਇਹਨੇ ਕਿਹੜੇ ਪਾਸੇ ਨੂੰ ਤੋਰਨਾ ਆ, ਠੀਕ ਹੈ ਨਾ। ਵੀ ਸਾਡੀ ਤਾਂ ਜਿਹੜੀ ਗੱਲਬਾਤ ਸੀਗੀ ਸਾਡੀ ਕਿੱਥੋਂ ਤੱਕ ਸੀਗੀ, ਪਰ ਹੁਣ ਇਹ ਪਰਿਵਾਰਾਂ ਨੂੰ ਜਿਹੜਾ ਆ ਤੰਗ ਪਰੇਸ਼ਾਨ ਕਰਨ ਲੱਗ ਗਏ ਆ। ਦੋ ਬੰਦੇ ਜਿਹੜੇ ਆ ਉਹ ਇਹਨਾਂ ਕੋਲੇ ਅਰੈਸਟ ਕੀਤੇ ਹੋਏ ਆ ਤੇ ਜਿਹੜਾ ਵੀਰ ਅੰਮ੍ਰਿਤਪਾਲ ਸਿੰਘ ਆ ਉਹ ਵੀ ਕਿਤੇ ਫੜਿਆ ਜਾਊਗਾ। ਪਰ ਗੱਲ ਇੱਥੇ ਇਹ ਆ ਵੀ ਜਿਹੜੀ ਇਹ ਪਰਿਵਾਰਾਂ ਤੱਕ ਜਿਹੜੀ ਗੱਲ ਪਹੁੰਚ ਰਹੀ ਆ, ਇਹ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਉਹਦੇ ਜਿਹੜੇ ਜ਼ਿੰਮੇਵਾਰ ਆ।
ਚੁਣੇ ਹੋਏ ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰ ਸੀ ਔਰ ਦੋ special invitee member different party ਤੋਂ ਸੀ। ਅੱਜ ਇਹ ਜੁਆਇੰਟ ਪਾਰਲੀਮੈਂਟ ਕਮੇਟੀ ਦਾ ਵਫਦ ਜਿਹੜਾ ਉਹ ਪੰਜਾਬ ਦੇ ਅੰਦਰ ਚੰਡੀਗੜ੍ਹ ਮੌਜੂਦ ਆ, ਜਿਹੜਾ ਕਿ one nation one nation one election one nation one election ਦਾ ਜਿਹੜਾ ਪਾਰਲੀਮੈਂਟ ਦੇ ਅੰਦਰ ਬਿੱਲ ਆਇਆਗਾ, ਉਸ ਦੇ ਉੱਤੇ ਵਿਚਾਰ ਲੈਣ ਦੇ ਲਈ ਜੁਆਇੰਟ ਪਾਰਲੀਮੈਂਟ ਕਮੇਟੀ ਪਹੁੰਚੀ ਆ। ਔਰ ਪੰਜਾਬ ਸਰਕਾਰ ਵੱਲੋਂ, ਮੇਰੇ ਵੱਲੋਂ ਅਤੇ ਮੇਰੇ ਕੈਬਨਿਟ ਦੇ ਕਲੀਗ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਨੇ ਆਪਣੇ ਵਿਚਾਰ ਆਮ ਆਦਮੀ ਪਾਰਟੀ ਵੱਲੋਂ ਰੱਖੇ ਕਿ ਬਿੱਲ ਜਿਹੜਾ ਕਿਸ ਤਰ੍ਹਾਂ ਨੇਸ਼ਨ ਦੇ ਲਈ ਘਾਤਕ ਆ, ਕਿਸ ਤਰ੍ਹਾਂ ਬਿੱਲ ਜਿਹੜਾ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਗਾ, ਕਿਸ ਤਰ੍ਹਾਂ ਇਹ ਬਿੱਲ ਜਿਹੜਾ ਦੇਸ਼ ਦੇ ਸੰਵਿਧਾਨ ਦੀ ਆਤਮਾ ਦਾ ਕਤਲ ਆ, ਉਹਨੂੰ ਲੈ ਕੇ ਅਸੀਂ ਆਪਣੇ ਵਿਚਾਰ ਜਿਹੜੇ ਉਹ ਇਸ ਕਮੇਟੀ ਦੇ ਸਾਹਮਣੇ ਰੱਖੇ, ਕਿਉਂਕਿ ਇਸ ਬਿੱਲ ਦੀਆਂ ਜਿਹੜਾ ਇਹ ਬਿੱਲ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆਗਾ, ਇਸ ਬਿੱਲ ਦੀਆਂ ਕਈ ਕਲੌਜ਼ਸ, ਕਈ ਧਾਰਾਵਾਂ, ਕਈ ਸੈਕਸ਼ਨਸ ਆਪਸ ਦੇ ਵਿੱਚ ਇਸ ਗੱਲ ਦਾ ਸੰਕੇਤ ਨੇਗੀਆਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਸ ਜੋ ਫੈਡਰਲ ਸਟਰਕਚਰ ਦੇ ਵਿੱਚ, ਇਸ ਲੋਕਤੰਤਰ ਦੇ ਅੰਦਰ, ਇਸ ਭਾਰਤ ਮਜ਼ਬੂਤ ਲੋਕਤੰਤਰ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀਗਾ, ਉਸ ਸੰਵਿਧਾਨ ਨੂੰ, ਉਸ ਸੰਵਿਧਾਨ ਦੀ ਆਤਮਾ ਨੂੰ, ਉਸ ਸੰਵਿਧਾਨ ਦੇ ਫੈਡਰਲ ਸਟਰਕਚਰ ਨੂੰ, ਉਸ ਸੰਵਿਧਾਨ ਦੀ ਪ੍ਰੀਐਮਬਲ ਨੂੰ, ਉਸ ਸੰਵਿਧਾਨ ਦੇ ਬੇਸਿਕ ਸਟਰਕਚਰ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਤਹਿਸ ਨਹਿਸ ਕਰਨਾ ਚਾਹੁੰਦੀ ਆ, ਕਿਸ ਤਰ੍ਹਾਂ ਖਤਮ ਕਰਨਾ ਚਾਹੁੰਦੀ ਆ। ਕਿਉਂਕਿ ਬੜਾ ਸਪਸ਼ਟ ਆ ਇਸ ਬਿੱਲ ਦੇ ਅੰਦਰ ਕਿ ਜੇਕਰ ਕਿਸੇ ਸਟੇਟ ਦੀ ਅਸੈਂਬਲੀ ਦੀ ਚੋਣ ਕਿਸੇ ਵੀ ਕਾਰਨ ਦੇ ਕਰਕੇ ਤੈਅ ਸਮੇਂ ਸੀਮਾ ਤੇ ਨਹੀਂ ਹੁੰਦੀ, ਯਾਨੀ ਕਿ ਇੱਕ ਸਰਟਨ ਡੇਟ ਨੂੰ ਇੱਕ ਸਰਟਨ ਈਅਰ ਦੇ ਅੰਦਰ, ਇੱਕ ਸਰਟਨ ਮਹੀਨੇ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੀ ਚੋਣ ਹੋ ਰਹੀ ਆ ਔਰ ਉਸੇ ਸਮੇਂ ਪੂਰੇ ਦੇਸ਼ ਦੀਆਂ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ, ਪਰ ਲੇਕਿਨ ਜੇ ਕਿਸੇ ਕਰਕੇ, ਕਿਸੇ ਕਾਰਨ ਦੇ ਕਰਕੇ, ਕਿਸੇ ਸਟੇਟ ਦੀ ਗੜਬੜੀ ਦੇ ਕਾਰਨ, ਕਿਸੇ ਸਟੇਟ ਦੀ ਮਸ਼ੀਨਰੀ ਫੇਲ ਹੋਣ ਦੇ ਕਾਰਨ, ਕਨਸਟੀਟਿਊਸ਼ਨਲ ਮਸ਼ੀਨਰੀ ਫੇਲ ਹੋਣ ਦੇ ਕਾਰਨ, ਕਿਸੇ ਸਟੇਟ ਦੇ ਅੰਦਰ ਕੋਈ ਹੋਰ ਕੁਦਰਤੀ ਆਫਤ ਆਉਣ ਦੇ ਕਾਰਨ ਉਹ ਸਟੇਟ ਦੀ ਅਸੈਂਬਲੀ ਨਹੀਂ ਦੀ ਇਲੈਕਸ਼ਨ ਨਹੀਂ ਹੋ ਰਹੀ, ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀ ਆ ਪੋਸਟਪੋਨ ਹੋ ਰਹੀ ਆ ਸਾਲ ਲਈ, ਛੇ ਮਹੀਨਿਆਂ ਲਈ, ਦੋ ਸਾਲ ਲਈ, ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ, ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ, ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਉਹ ਜਾਂ ਦੋ ਸਾਲ ਹੋਊਗੀ ਜਾਂ ਛੇ ਮਹੀਨੇ ਹੋਊਗੀ ਜਾਂ ਸਾਲ ਹੋਊਗੀ।